ਅੱਜ ਬਈ ਮਿਲਦੇ ਹਾਂ ਆਪਾਂ ਬੁਗਲੇ ਨੂੰ, ਕਬੱਡੀ ਖਿਡਾਰੀ ਨੂੰ, ਜੋ ਕਿ ਬਈ ਤੁਹਾਨੂੰ ਪਤਾ ਹੀ ਅੱਜ ਕੱਲ੍ਹ YouTube 'ਤੇ ਛਾਇਆ ਹੁੰਦਾ। ਅਤੇ ਇੱਕ ਬਈ ਬਾਈ ਦੀ ਗੱਲ ਬਹੁਤ ਵਾਇਰਲ ਹੋਈ ਸੀ ਵੀ ਰੋਟੀਆਂ ਖਾਣਾ ਫੜ ਜੇ, ਉਹਦੇ ਬਾਰੇ ਵੀ ਆਪਾਂ ਕਰਾਂਗੇ ਗੱਲਬਾਤ। ਅੱਜ ਵੀ ਆਪਣਾ ਵੀਰ ਨਾ ਜੰਟ ਹੈ, ਕਬੱਡੀ ਖਿਡਾਰੀ ਆਦਮਪੁਰੇ ਤੋਂ, ਉਹਨੂੰ ਮਿਲਣ ਆਇਆ ਸੀਗਾ ਆਪਣਾ ਵੀਰ। ਅਤੇ ਵੀਰ ਬਈ ਬਹੁਤ ਸੋਹਣੀ ਕਬੱਡੀ ਖੇਡਦੇ ਜੰਟ ਹੈ ਨਾ।
ਪਿਆ ਕੇ ਉਹ ਖੇਡਣ ਦਾ ਮੇਰਾ ਧੰਦਾ ਸੀ, ਕਿੱਤਾ ਸੀ।
ਹਾਂਜੀ ਹਾਂਜੀ।
ਗਰੀਬ ਜ਼ਿੰਦਗੀ ਜੋ ਖੇਡਦਾ ਰਿਹਾ, ਕਿਉਂ ਮਾਂ-ਬਾਪ ਮਰ ਗਏ, ਇਹਨਾਂ ਨਾਲ ਵਾਹ ਪਾ ਲਿਆ ਕਬੱਡੀ ਵਾਲਿਆਂ ਨਾਲ।
ਅਤੇ ਤੁਹਾਨੂੰ ਪੂਰੀ ਵੀਡੀਓ ਦੇਖਿਓ ਬਈ, ਸਕਿੱਪ ਨਾ ਕਰਿਓ, ਵੀਡੀਓ ਬਹੁਤ ਘੈਂਟ ਆ।
ਹਾਂਜੀ ਹਾਂਜੀ।
ਇਹ ਕੋਈ ਚੰਗੀ ਵਧੀਆ ਗੇਮ ਨਹੀਂ ਸੀ, ਗਰੀਬੀ ਦਾ ਟੌਪ ਸੀ, ਕਦੇ ਬੈਰ ਖਸੂਤਾ ਸੀ। ਮੈਂ ਤੇ ਗਰੀਬ ਦਾ ਕੰਮ ਕਰਦਾ, ਮੈਂ ਇਹ ਕੌਡੀਆਂ ਤੋਂ ਕੀ ਲੈਣਾ ਸੀ। ਮੈਂ ਵੱਖ-ਵੱਖ ਪਲੇਅਰਾਂ ਨੂੰ ਮਿਲਦਾ ਰਿਹਾ, ਤਕੜਿਆਂ ਨੂੰ, ਵੀ ਮੈਨੂੰ ਯਾਰ ਕਢਾ ਲਓ।
ਅੱਛਾ ਜੀ।
ਹੁਣ ਉਹਦੇ ਕੋਲ ਬਾਬੇ ਦੀ ਬੀੜੀ ਚਕਾਉਂਦੇ ਸੀ।
ਹਾਂਜੀ ਹਾਂਜੀ।
ਉਹ ਅਗਲਾ ਹੁਣ ਮੈਨੂੰ ਜੇ ਮੈਂ ਖੇਡਿਆ ਨਹੀਂ ਸੀ ਤੇ ਅਗਲਾ ਕਹਿੰਦਾ ਸੀ ਯਾਰ ਤੂੰ ਬਾਈ ਤੂੰ ਆਪਦਾ ਨਾ ਸਾਡਾ ਟੀਮ ਵੀ ਸਕਰੈਚ ਕਰਾਏਗਾ, ਤੂੰ ਆਪਦਾ ਜਾ ਯਾਰ।
ਠੀਕ ਆ।
ਛੋਟੀ ਉਮਰ ਸੀ ਨਾ, ਹਾਂ ਬੇਮੱਤੀ ਉਮਰ ਸੀ।
ਹਾਂ, ਛੋਟੀ ਉਮਰ 'ਚ, ਪਹਿਲਾਂ ਵਾਲੇ ਟਾਈਮ 'ਚ। ਹਾਂ।
ਕਈ ਬੰਦੇ ਜਿਹੜੇ ਹੁਣ ਮਾੜੇ ਪਲੇਅਰ ਹੁੰਦੇ ਸੀ, ਉਹਨਾਂ ਨੂੰ ਆਏ ਹੁੰਦਾ ਸੀ ਵੀ ਚੱਲ ਯਾਰ ਕਢਾ ਲਓ, ਆਪਾਂ ਤਾਂ ਹਾਰਨਾ ਹੀ ਹੈ, ਮੂਹਰੇ ਟੀਮ ਤਕੜੀ ਹੈ।
ਆਹੋ। ਹਾਂ
ਇਹ ਤਿੱਥੀ ਨਹੀਂ ਹੁੰਦੀ ਸੀ।
ਹਾਂ ਹਾਂ, ਉਹ ਹੁੰਦਾ।
ਇੱਕ ਉਹ ਬਾਬੇ ਦੀ ਬੀੜ ਚਕਾਉਂਦੀ ਸੀ ਇਹ ਬੰਦਾ, ਉਹ ਮਤਲਬ ਪਿਆਰ ਨਾਲ ਪਿੰਡ ਕਟਾਉਂਦੇ ਸੀ।
ਅੱਛਾ, ਵੀ ਸਾਰੇ ਪਿੰਡ ਦੇ ਹੋਣੇ ਚਾਹੀਦੇ ਬੰਦੇ, ਬਾਹਰਲਾ ਬੰਦਾ ਨਹੀਂ ਹੋਣਾ ਚਾਹੀਦਾ।
ਹਾਂ, ਮੈਂ ਫਿਰ ਲੰਮਾ ਮੈਂ ਲੰਮਾ ਖੇਡਦਾ ਰਿਹਾ, ਲੰਮਾ ਤੁਰਿਆ ਗਿਆ।
ਠੀਕ ਆ, ਠੀਕ ਆ ਜੀ।
ਇੱਧਰ ਦਾ ਮੈਨੂੰ ਪਤਾ ਸੀ ਮੈਂ ਬਠਿੰਡੇ ਫੜਿਆ ਜਾਊਂਗਾ। ਮੈਂ ਲੁਧਿਆਣਾ ਏਰੀਆ ਸ਼ੂਟ ਕਰ ਲਿਆ, ਉਧਰ ਮੈਂ ਜਾ ਕੇ ਏਰੀਏ ਦੇ ਵਿੱਚ ਮੇਲੇ ਪਤਾ ਕਰਕੇ ਉਧਰ ਨੂੰ ਮੈਂ ਮੇਲਿਆਂ ਨੂੰ ਸ਼ੂਟ ਕਰਦਾ ਰਿਹਾ, ਖੇਡਦਾ ਰਿਹਾ, ਲੋਕੇ ਖੇਡਦਾ ਰਿਹਾ।
ਹਾਂ ਹਾਂ। ਠੀਕ ਹੈ।
ਜਿਵੇਂ ਰੇਡਰ ਸੀ ਮੈਂ ਜਾਫ ਤੇ ਖੜਦਾ ਰਿਹਾ, ਇੱਕ ਦਾ ਜੱਫਾ ਲਾ ਦੇਣਾ, ਮੈਂ ਜਿਹਨੇ ਟੀਮ ਦੇ ਨੇੜੇ ਜਾ ਵੜਨਾ, ਲੋਕੇ ਖੇਡੀ ਗਿਆ। ਜਿਵੇਂ ਹੰਬੜ ਸੀ, ਬੱਸੀਆਂ ਸੀ, ਇਹਨਾਂ 'ਚ ਖੇਡਿਆ।
ਹਾਂ
ਉਹ ਰੋਟੀ ਵਾਲੀ ਗੱਲ ਤਾਂ ਇਹ ਸੀ ਵੀ ਜੇ ਹੁਣ ਵੀ ਮੈਨੂੰ ਕੋਈ ਬੰਦਾ ਆਮ ਨਾਰਮਲ ਫੜ ਲੈਂਦਾ ਤੇ ਯਾਰ ਫਿਰ ਆਏ ਹੁਣ ਮੈਂ ਨੈਟਾਂ ਤੇ ਚੜਿਆ ਹੋਇਆ ਬੰਦਾ, ਅਗਲਾ ਕਹਿੰਦਾ ਇਹ ਨਹੀਂ ਫੜਦਿਆ ਸੀ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ, ਬਹੁਤ ਉਹ ਹੋ ਜਾਂਦਾ।
ਹਾਂ, ਇਹ ਘਰੋਂ ਜਾ ਕੇ ਬੰਦਾ ਕੋਈ ਇੱਕ ਗਰਾਊਂਡ ਨਹੀਂ ਦੇਖਿਆ ਉਹਨੇ,
ਹਾਂ, ਉਹ ਹੀ ਜਾ ਕੇ ਫੜ ਲਏ ਹਨਾ, ਬਹੁਤ ਉਹ ਹੋ ਜਾਂਦਾ।
ਉਹ ਸੋਟੀ ਪਈ ਸੀ ਤੇ ਉਹ ਟੁੱਟ ਗਈ ਵਿਚਾਰੇ। ਉਹ ਕਹਿੰਦਾ ਯਾਰ ਉਹ ਜਮਾ ਤਾਂ ਗਈ ਤੇ ਕਹਿੰਦਾ ਤੌੜੇ ਭੰਨਣ ਕੰਨੀ ਤਾਂ ਨਹੀਂ ਗਈ, ਵੀ ਫੇਰ ਵੀ ਡੰਡਾ ਰਹਿ ਗਿਆ।
ਹਾਂ
ਜੇ ਪਲੇਅਰ ਆ, ਹੁਣ ਪਲੇਅਰ ਆ, ਮੈਂ ਘੜ ਵੀ ਸਕਦਾ, ਟੀਮ ਵੀ ਬਣਾ ਸਕਦਾ, ਸਾਰਾ ਕੁਝ ਮੈਂ ਕਰਨ ਜਾਣਦਾ।
ਹਾਂ, ਇਹ ਤਾਂ ਹੈ।
ਜਿਹੜੇ ਰਾਹਾਂ ਦੇ ਵਿੱਚੋਂ ਲੰਘ ਗਿਆ, ਮੇਰਾ ਪੰਜਾਹ ਸਾਲ ਦਾ ਘੱਟ ਤੋਂ ਘੱਟ ਤਜਰਬਾ, ਪੰਜਾਹ ਸਾਲ ਦਾ ਵੀ ਪੰਜਾਹ ਸਾਲ ਬਾਲੇ ਵੱਡੇ ਹੁੰਦੇ ਆ, ਦੇਖ ਲਓ।
ਤਜਰਬਾ ਹੈਗਾ। ਹੂੰ। ਬਹੁਤ ਵੱਡੇ ਹੁੰਦੇ ਆ ਪੰਜਾਹ ਸਾਲ, ਉਮਰ ਲੰਘ ਜਾਂਦੀ ਆ ਬੰਦੇ ਦੀ ਸਾਰੀ।
ਹਾਂ, ਮੈਨੂੰ ਲਗਾਤਾਰ ਖੇਡਦੇ ਨੂੰ ਮੇਰੇ ਸਾਲ ਪੰਜਾਹ ਸਾਲ ਲਗਾਤਾਰ ਖੇਡਿਆ ਮੈਂ ਲਗਾਤਾਰ। ਜੇ ਗਰਾਊਂਡ ਜੇਲ੍ਹਾਂ 'ਚ ਜਾਂ ਕਿਤੇ ਵੀ ਮੇਰਾ ਕੰਮ ਸੀ, ਧੰਦਾ ਸੀ, ਘਰੇ ਵੀ ਪਰਿਵਾਰ 'ਚ ਮੈਂ ਤੇ ਰੋਟੀ ਖਾਂਦਾ ਸੀ, ਉਸ ਤੋਂ ਬਾਅਦ ਮਿਹਨਤ ਮੁਹਨਤ ਲਾ ਕੇ ਰੋਟੀ ਨਹਾ ਕੇ ਮੈਂ ਫੇਰ ਖਾਂਦਾ ਸੀ।
ਹੂੰ।
ਘਰੇ ਪਰਿਵਾਰ ਨੂੰ ਪਤਾ ਸੀ ਵੀ ਤਾਂ ਮਿਹਨਤ ਲਾ ਕੇ ਆਊਗਾ, ਗਰਾਊਂਡ ਜਾਂਦਾ, ਭੱਜਣ ਜਾਣਾ, ਨੱਠਣਾ, ਕਿਉਂਕਿ ਕਿਸੇ ਨੂੰ ਹਰਾਉਣ ਦੀ ਖਾਤਰ ਸਾਰੇ ਸਰੀਰ ਦਾ ਆਪਦੀ ਦੁੱਕੀ ਦੁੱਕੀ ਲਾਉਣੀ ਪੈਂਦੀ ਹੈ।
ਇਹ ਤਾਂ ਹੈਗਾ ਜੀ, ਮਿਹਨਤ ਨਾਲ ਹੀ ਅਸਲ ਤਾਂ ਨਾ। ਤੇ ਹੁਣ ਕਿੰਨਾ ਕੁ ਟਾਈਮ ਹਜੇ ਮੰਨ ਲਾ ਖੇਡੀ ਜਾਂ ਹਜੇ ਗਰਾਊਂਡ 'ਚ ਕਿੰਨਾ ਟਾਈਮ ਪਾਉਣਗਾ ਤੂੰ ਮੈਂ ਕਿਹਾ?
ਜੇ ਮੈਂ ਨਹੀਂ ਪਾਉਂਦਾ ਹੁਣ ਯਾਰ, ਸਮਾਂ ਥੋੜ੍ਹਾ ਹਾਲਾਤ ਠੀਕ ਨਹੀਂ।
ਅੱਛਾ।
ਹਾਂ, ਵੀ ਸਰੀਰ ਇੱਕ ਦਾ ਵਜਨ ਵਾਲਾ ਹੋ ਗਿਆ, ਤਿੰਨ ਮਣ ਪੱਕਾ ਭਾਰ ਹੋ ਗਿਆ, ਕਿਸੇ ਨੇ ਕੈਂਚੀ ਕੂੰਚੀ ਮਾਰੀ, ਲੱਤ ਟੁੱਟ ਜੂ ਯਾਰ।
ਹਾਂ, ਲੱਤ ਟੁੱਟ ਗਈ।
ਆਹ ਲੋਕ ਨਸ਼ੇ ਨੁਸ਼ੇ ਵਾਲਾ ਕਰਨ ਲੱਗ ਗਏ ਅਸਲ 'ਚ।
ਹੁਣ ਉਹ ਵੀ, ਹਾਂ, ਇਹ ਤਾਂ ਗੱਲ ਹੈਗੀ ਆ।
ਹੁਣ ਨਸ਼ੇ ਵਾਲੇ ਬੰਦਾ ਕੋਈ ਆ ਗਿਆ ਨਸ਼ਾ ਪੀ ਕੇ ਵੀ ਮੈਂ ਬੁਗਲੇ ਨੂੰ ਫੜਨਾ, ਆਪਾਂ ਉਹਦੇ ਨਾਲ ਲੜ ਤਾਂ ਸਕਦੇ ਨਹੀਂ, ਉੱਥੇ ਲਾਈਫ ਚੱਲੀ ਜਾਂਦੀ ਹੈ।
ਹਾਂ
ਮੈਂ ਗਰੀਬ ਬੰਦਾ, ਮੈਂ ਕਿਸੇ ਨੂੰ ਕੁਝ ਕਹਿ ਨਹੀਂ ਸਕਦਾ, ਜੇ ਕਹੂੰਗਾ ਤਾਂ ਬਾਹਰ ਆ ਕੇ ਚਿੰਬੜ ਜਾਣਗੇ ਉਹ।
ਹਾਂ, ਇਹ ਤਾਂ ਇਹ ਤਾਂ ਗੱਲ ਹੈਗੀ ਆ, ਹੁਣ ਆਹ ਸਿਸਟਮ ਤਾਂ ਬਹੁਤ ਚੱਲੀ ਜਾਂਦਾ।
ਉਹ ਤਾਂ ਕੱਪੜੇ ਲਾਉਣ ਤੋਂ ਪਹਿਲਾਂ ਹੀ ਕਹਿੰਦੇ ਆ, ਉਹ ਕਹਿੰਦੇ ਤੈਨੂੰ ਫੜਨ ਆਏ ਆ।
ਹਾਂ, ਠੀਕ ਆ।
ਵੀ ਤੈਨੂੰ ਪਹਿਲੇ ਹੀ ਧਮਕੀ ਉਹ ਤਾਂ ਖੇਡਿਆ ਕਿੱਧਰ ਦੀ, ਮੇਰਾ ਤਾਂ ਸਰੀਰ ਉਹਦੀ ਉੱਡ ਜਾਂਦਾ ਜਦੋਂ ਅਗਲੇ ਕਹਿੰਦੇ ਤੇਰੇ ਨਾਲ ਖੇਡਣ ਆਏ ਆ।
ਇਹ ਤਾਂ ਗੱਲ ਹੈਗੀ ਵੀ ਤੈਨੂੰ ਹੀ ਫੜਨ ਆਏ ਅਸੀਂ, ਹੋਰ ਅਸੀਂ ਨਹੀਂ।
ਆਹ ਹੋਰ ਤਾਂ ਗੱਲ ਹੀ ਕੋਈ ਨਹੀਂ ਵੀ ਯਾਰ ਮੈਂ ਇਹਨਾਂ ਨਾਲ ਕੀ ਵਿਗਾੜਿਆ ਹੋਇਆ, ਮੈਂ ਤਾਂ ਇਹਨੂੰ ਕੋਈ ਚੰਗੀ ਨਹੀਂ ਕਹੀ, ਮਾੜੀ ਨਹੀਂ ਕਹੀ, ਇਹਨੂੰ ਜਾਣਦਾ ਨਹੀਂ ਬਾਈ ਫੇਸ।
ਹੂੰ।
ਤੇ ਉਹ ਆ ਕੇ ਕਹਿੰਦੇ ਕੋਈ ਨਹੀਂ ਬਾਈ ਤੂੰ ਅੱਜ ਆ ਜਾ ਗਰਾਊਂਡ 'ਚ,
ਹਾਂ। ਬਾਹਰ ਆਹੀ ਗੱਲ ਹੈ, ਜਿਵੇਂ ਹੁਣ ਤੁਸੀਂ ਮਸ਼ਹੂਰ ਹੋਏ ਵੇ, ਉਹਨਾਂ ਨਾਲ ਵੀ ਅਸੀਂ ਫਿਰ ਫੜ ਕੇ ਮਸ਼ਹੂਰ ਹੋ ਜਾਂਗੇ।
ਹਾਂ ਵੀ ਮਸ਼ਹੂਰ ਹੋ ਜਾਵਾਂਗੇ ਜਾਂ ਨਾ ਮਸ਼ਹੂਰ। ਫਿਰ ਮੈਂ ਡਰ ਜਾਂਦਾ ਵੀ ਕੀ ਪਤਾ ਯਾਰ ਹੁਣ ਇਹ ਬੰਦੇ ਸ਼ਰੇਆਮ ਤਾਂ ਕਹੀ ਜਾਂਦੇ ਆ।
ਹਾਂ, ਸੱਟ ਫੇਟ ਮਾਰ ਕੇ ਫਿਰ ਔਖਾ ਹੋ ਜਾ।
ਹਾਂ ਫਿਰ ਆ ਤਕੜੇ ਮੁੰਡੇ ਤੋਂ ਕੌਡੀਆਂ ਪਵਾ ਕੇ ਫਿਰ ਮੈਂ ਕੌਡੀ ਪਾਉਣਾ ਵੀ ਯਾਰ ਕੋਈ ਦਿਮਾਗ ਦੀ ਕੌਡੀ, ਜ਼ੋਰ ਦੀ ਕੌਡੀ ਤਾਂ ਹੈ ਨਹੀਂ।
ਹਾਂ, ਇਹ ਤਾਂ ਹੈਗਾ ਜੀ।
ਨਹੀਂ ਤਾਂ ਮੈਂ ਪਹਿਲੀ ਕੌਡੀ ਪਾਉਣੀ ਹੁੰਦੀ ਆ, ਪਹਿਲੀ ਕੌਡੀ ਦਿਮਾਗ ਦੀ ਆ ਮੇਰੀ ਪੈ ਵੀ ਦਿਮਾਗ ਨੂੰ ਕੀ ਕਰਾਂਗੇ ਪੰਦਰਾਂ ਖਰੇ ਦਾ ਮੂਹਰੇ ਪਾਏ, ਸਾਰੀ ਪੈਂਤੀ ਸਾਲ ਦੀ ਉਮਰ ਹੈ, ਆਪਣੀ ਉਮਰ ਸੱਠ ਸੱਤਰ ਸਾਲ ਦੀ ਹੈ, ਉਮਰ ਨਹੀਂ ਇਜਾਜ਼ਤ ਦਿੰਦੀ, ਊਂ ਤਾਂ ਸਰੀਰ ਠੀਕ ਹੈ, ਹਾਲਾਤ ਨਹੀਂ ਮਤਲਬ ਇਜਾਜ਼ਤ ਦੇ ਰਹੇ।
ਹਾਂ, ਠੀਕ ਹੈ ਜੀ। ਤੇ ਅੱਜ ਫਿਰ ਤੁਸੀਂ ਜਾਂਟੇ ਕੋਲੇ ਆਏ ਸੀ?
ਏਜੰਟ ਦਾ ਮੋਹ ਪਿਆਰਾ ਮੇਰਾ ਚੇਲਾ ਬਾਲਕਾ, ਇਹ ਵੀ ਕੌਡੀ ਖੇਡਦਾ, ਇਹਨੂੰ ਵੀ ਬੈਲ ਸੀ, ਇਹਨੇ ਕੀ ਲੈਣਾ ਸੀ ਗਰੀਬੀ ਜੇ ਆਦਾ ਕੰਮ ਭੇਡ ਬੱਕਰੀ ਲੈਂਦਾ ਜਾਂ ਹੋਰ ਕੰਮ ਕਰਦਾ, ਇਹਨੂੰ ਵੀ ਬੈਲ ਸੀ, ਕਬੂਤਰਬਾਜ਼ ਕੋਲੇ ਕਬੂਤਰਬਾਜ਼ ਹੀ ਆਉਂਦਾ ਹੈ, ਇਹ ਕੌਡੀ ਖੇਡਦਾ ਸੀ, ਇਹਦੇ ਖੇਡਣ ਦੇ ਕਰਕੇ ਇਹਦੇ ਕੋਲੇ ਆਉਂਦੇ ਸੀ।
ਕੰਮ ਕਰੀ ਜਾਂਦਾ ਸੀ ਬਈ। ਹਾਂ, ਇਹ ਤਾਂ ਗੱਲ ਹੈਗੀ।
ਜੂਲੇਬਾਜ਼ ਕੋਲੇ ਜੂਲੇਬਾਜ਼ ਜਾਊ, ਕੌਡੀ ਵਾਲਾ ਕੌਡੀ ਵਾਲੇ ਕੋਲੇ।
ਜਾਊਗਾ, ਇਹ ਤਾਂ ਹੈਗਾ।
ਦੁੱਖ ਜੇ ਪੁੱਛੂ ਤਾਂ ਬਿਮਾਰ ਕੋਲੇ, ਜੇ ਮਰੀਜ਼ ਕੋਲੇ ਡਾਕਟਰ ਕੋਲੇ ਜਾਊ ਨਾ, ਇਹਦੇ ਕੋਲੇ ਜਾਂਦੇ ਆਉਂਦੇ ਵੀ ਹੁਣ ਇਹ ਪਰਿਵਾਰਕ ਹਾਲਾਤ ਹੋ ਗਏ ਇਹ ਜਿਹੇ, ਇਹਦੇ ਵਿਚਾਰੇ ਦੇ ਕੁੜੀਆਂ ਮੁੰਡੇ ਆ, ਇਹ ਉਹਦੇ ਹਾਲਾਤ ਬਾਰੇ ਸੋਚਦੇ ਆ ਯਾਰ ਯਾਰ ਇਹਨੂੰ ਕੋਈ ਵਿਚਾਰਾ ਬਾਹਰ ਬੂਰੀ ਵਗ ਜੇ ਜਾਂ ਦਾ ਕੋਈ ਬੱਚੇ ਹੀ ਬਾਹਰ ਵਗ ਜੇ ਵਿਚਾਰੇ ਦਾ, ਇਹੀ ਆਪਾਂ ਕਰ ਸਕਦੇ ਹੁੰਦੇ ਆ।
ਹਾਂ ਹਾਂ, ਇਹ ਤਾਂ ਹੂੰ। ਆਹੋ, ਇਹ ਤਾਂ ਹੈਗਾ। ਆਹ ਹੁੰਦਾ ਨਾ, ਸਾਰੀ ਉਮਰ ਦੇਤੀ ਹਨਾ ਕਬੱਡੀ ਲਈ।
ਹਾਂ ਵੀ ਸਾਰੀ ਨੇ ਇਹਦੇ ਰਾਹ ਤੇ ਜ਼ਿੰਦਗੀ ਲਾਤੀ, ਇਹ ਇਹਨੇ ਲੈਣਾ ਕੀ, ਭੇਡ ਬੱਕਰੀ ਪਾਲਦਾ ਆਪਦੀ ਐਸ਼ ਕਰਦਾ, ਇਹਨੂੰ ਤਾਂ ਲੋੜ ਹੀ ਨਹੀਂ ਆ ਚੱਕਰਾਂ 'ਚ ਪੈਣ ਦੀ ਮੇਰੇ ਨੂੰ।
ਹੂੰ। ਲੋੜ ਨਹੀਂ ਆ, ਗੱਲ ਤਾਂ ਸਹੀ ਆ।
ਗਰੀਬ ਜ਼ਿੰਦਗੀ ਸੀ, ਇਹ ਕਿੱਧਰ ਨੂੰ ਕਿਹੜੇ ਰਾਹਾਂ 'ਚ ਗਿਆ ਤੇ ਬੈਲ ਹੈ।
ਹੂੰ, ਬਹਿ ਲੈ, ਇਹ ਤਾਂ ਛੱਡੀ ਨਹੀਂ ਜਾਂਦੀ ਇਹ ਤਾਂ।
ਹਾਂ ਮੈਂ ਉਹਨੇ ਕੀ ਲੈਣਾ ਸੀ, ਮੈਂ ਗਰੀਬ ਘਰ ਦਾ ਮੁੰਡਾ ਸੀ, ਕੋਈ ਮਾਂ ਨਹੀਂ ਪਿਓ ਨਹੀਂ ਸੀ, ਭੈਣ ਨਹੀਂ ਭਾਈ ਸੀ, ਉਹ ਰੋਟੀ ਖਾਣ ਦਾ ਮਾਰਾ ਲੰਗਰ 'ਚ ਵੀ ਰੋਟੀ ਤਾਂ ਉੱਥੇ ਮਿਲ ਹੀ ਜਾਊਗੀ, ਆਪਾਂ ਕਿਸੇ ਖੇਡ ਹੀ ਲਵਾਂਗੇ
ਹੂੰ। ਹਾਂ ਹਾਂ, ਆਹੋ, ਜਾਂ ਵੀ ਚੱਲ ਹੌਲੀ ਹੌਲੀ ਉਹ ਹੋ ਜਾਂਦਾ।
ਵੀ ਕਿਸੇ ਦੇ ਖੇਡਾਂਗੇ ਯਾਰ,
ਖੇਡਾਂ ਕਿਸੇ 'ਚ ਵੀ, ਜਾਣੀ ਕਿ ਜਿਹੜਾ ਮੰਨ ਲਾ ਜਨੂਨ ਹੁੰਦਾ ਅੰਦਰ ਵੀ ਚੱਲ ਗਏ ਯਾਰ ਖੇਡਣ ਚੱਲ ਗਏ।
ਵੀ ਮੈਂ ਵੀ ਆਪਾਂ ਜਾ ਕੇ ਉੱਥੇ ਫੇਰ ਜਾ ਕੇ ਮਨ ਸ਼ਾਂਤ ਹੁੰਦਾ ਸੀ, ਜਾਂ ਮੈਂ ਸਾਈਕਲ ਤੇ ਜਾਂਦਾ ਜਾਂ ਬੱਸ ਤੇ ਚੜ੍ਹ ਕੇ ਜਾਂਦਾ, ਕਿਤੋਂ ਰੁਪਈਏ ਹਾਸਲ ਕਰਦਾ, ਉਹ ਜਾਣ ਦੀ ਖਾਤਰ ਉਹ ਨਿਸ਼ਾਨਾ ਪੱਕਾ ਹੁੰਦਾ ਸੀ ਵੀ ਉੱਥੇ ਜਾਣਾ ਹੀ ਜਾਣਾ ਹੈ।
ਹਾਂ
ਉੱਥੇ ਲੋਕਾਂ ਨੂੰ ਦੇਖਣਾ ਵੀ ਕਿਹੜਾ ਤਕੜਾ ਮਾੜਾ ਹੈ, ਫਿਰ ਉਹਦੀ ਤਕੜੇ ਦੀ ਮਿਹਨਤ ਕਰਦੀ ਵੀ ਮੈਨੂੰ ਕਢਾ ਲਾ, ਉਹ ਤਕੜਾ ਕਦੋਂ ਮਾੜੇ ਦੀ ਸੁਣਦਾ।
ਹਾਂ, ਤਕੜੇ ਦੇ ਕਿੱਥੇ ਸਾਂ, ਇਹ ਤਾਂ ਗੱਲ ਹੈਗੀ ਹੈ।
ਇਹ ਤਾਂ ਇਹ ਲੋਕ ਤਾਰਦੇ ਆ ਤਕੜੇ ਹੁੰਦੇ ਜਿਹੜੇ, ਇਹ ਤਾਰਦੇ ਆ।
ਹੂੰ। ਜਦੋਂ ਮੰਨ ਲਾ ਬੰਦਾ ਆਪ ਤਕੜਾ ਹੋ ਜਾਂਦਾ, ਫਿਰ ਮਿੰਨਤਾਂ ਕਰਦੇ ਆ ਵੀ ਆ ਸਾਡੇ ਚ ਲਾ ਯਾਰ, ਸਾਡੇ ਚ ਉਹ ਕਰ।
ਫੇਰ ਤਾਂ ਜਦੋਂ ਨੌ ਚੜਦਾ ਫੇਰ ਤਾਂ ਉਹ ਫੋਨ ਕਰ ਕਰ ਸਕਦੇ ਆ ਵੀ ਆ ਜਾ।
ਹਾਂ ਵੀ ਆ ਜਾ ਯਾਰ, ਇੱਕ ਇੱਕ ਦਿਨ ਤਾਂ ਖੇਡ ਜਾ।
ਜਦੋਂ ਮੈਂ ਪੂਰਾ ਤਕੜਾ ਹੋ ਗਿਆ, ਮੈਂ ਦੋ ਚ ਟੀਮ ਬਣਾਈ ਸੀ ਇਹ ਚਾਲੀ ਸਾਲਾਂ।
ਠੀਕ ਹੈ, ਦੋ ਹਜ਼ਾਰ ਦੋ ਚ।
ਹਾਂ ਪਹਿਲਾਂ ਮੈਂ ਬਠਿੰਡੇ ਖੇਡਦਾ, ਮੁਕਤਸਰ ਚ ਪਾ ਗਿਆ ਪੁੱਤ।
ਅੱਛਾ ਅੱਛਾ ਜੀ।
ਮੁਕਤਸਰ ਤੋਂ ਬਾਅਦ ਫਿਰ ਮੈਂ ਫਰੀਦਕੋਟ ਚ ਆ ਗਿਆ।
ਠੀਕ ਹੈ ਜੀ।
ਫਿਰ ਫਰੀਦਕੋਟ ਚੋਂ ਮੈਨੂੰ ਲੁਧਿਆਣੇ ਵਾਲੇ ਲੈ ਗਈ, ਹੰਬੜਾਂ ਵਾਲੇ ਮੁੰਡੇ, ਉਹਨਾਂ 'ਚ ਖੇਡਿਆ ਜਾ ਕੇ ਮੈਂ। ਫਿਰ ਇਹ ਠੂਰ ਵਾਲੇ ਲਏ ਉੱਥੋਂ ਪੱਟ ਕੇ ਮੈਨੂੰ,
ਅੱਛਾ ਅੱਛਾ ਜੀ।
ਪ੍ਰਗਟ ਵਰਗੇ ਇਹ ਲਿਆਏ।
ਹਾਂ ਹਾਂ ਹਾਂ।
ਫਿਰ ਜਗਰਾਮ ਵਾਲੇ ਲੈ ਗਏ। ਜਾਣੀ ਮੈਂ ਘੱਟ ਤੋਂ ਘੱਟ ਸੋਲਾਂ ਸਤਾਰਾਂ ਕਲੱਬਾਂ 'ਚ ਖੇਡ ਗਿਆ।
ਠੀਕ ਹੈ ਜੀ। ਬਾਹਰਲਾ ਬੂਰਲਾ ਬਣਿਆ ਨਹੀਂ ਸਬੱਬ ਕੋਈ ਬਾਈ ਜੀ?
ਬਾਹਰਲੇ ਮੇਰੇ ਪਰਚੇ ਸੀ ਮੇਰੇ ਤੇ।
ਅੱਛਾ ਅੱਛਾ, ਬਣਦਾ ਨਹੀਂ ਸੀਗਾ।
ਹਾਂ ਨਾ, ਮੈਂ ਉੱਤੇ ਧਿਆਨ ਹੀ ਨਹੀਂ ਕਰਿਆ, ਮੇਰੀ ਘਰੇ ਮਜਬੂਰੀ ਸੀ।
ਨਹੀਂ ਬਣਦਾ ਸੀਗਾ ਫਿਰ ਪਰਚਿਆਂ ਦਾ, ਫਿਰ ਇਹ ਮੋਢੀ ਸੀ, ਮੂਹਰੇ ਸੀ ਕਿ ਨਾ, ਮੋਢੀ ਦਾ ਕਰਕੇ ਫਿਰ ਇਹ ਜਾਣਾ ਤਾਂ ਇਹਦੇ ਨਾਲ ਹੀ ਸੀ ਟੀਮ ਨੇ ਹੈਂ।
ਅੱਛਾ ਅੱਛਾ। ਹਾਂ ਹਾਂ। ਇਹਦੇ ਨੇ ਜਾਣਾ ਸਾਰਿਆਂ ਨੇ, ਹਾਂ।
ਜਦੋਂ ਕੋਈ ਨੈੱਟ ਤੇ ਮੂਹਰੇ ਆ ਜਾਂਦਾ
ਉਹ ਮੇਰੇ ਕਰਕੇ ਸਾਰੇ ਬੰਦੇ ਬੈਠੇ ਰਹੇ ਰਹਿ ਗਏ, ਮੈਂ ਮੇਰਾ ਕਰਕੇ ਹੀ ਜਾਣਾ ਸੀ।
ਸਾਰੇ ਹੀ ਬੈਠ ਪੈ ਰਹਿ ਗਏ। ਅਸਲ ਤਾਂ ਸਾਦੇ ਹੀ ਸੋਨੂੰ ਸੀ ਮੇਨ ਤਾਂ ਵੀ ਤ- ਤੁਸੀਂ ਆਓ ਬ- ਵੀ।
ਮੈਂ ਹੀ ਸੀ ਮੈਂ, ਹਾਂ ਮੈਨੂੰ ਹੀ ਸੀ ਚੱਕਰ ਆ। ਫਿਰ
ਹਾਂ।
ਉਹ ਤਾਂ ਮਗਰ ਤਾਂ ਊਂ ਅਸੀਂ ਮਗਰ ਜਾਣਾ ਸੀ ਇਹਨਾਂ ਦੇ।
ਮੇਰੇ ਤਾਂ ਮੰਗਰੇ ਫਿਰ ਜਿਹੜੇ ਮੁੰਡੇ ਸੀ, ਮੇਰੇ ਪੋਤੇ ਸੀ ਮੁੰਡੇ, ਨਸ਼ੇੜੀ ਸੀ, ਨਸ਼ੇ ਖੋਰ ਬੰਦੇ ਸੀ, ਉਹਨਾਂ ਨੇ ਮੈਨੂੰ ਇੱਥੇ ਰੱਖਿਆ ਵੀ ਯਾਰ ਬਹੂ ਨਾ ਮਾਰ ਦੇਣੇ, ਮੇਰੇ ਘਰ ਵਾਲੀ ਨੂੰ ਨਾ ਮਾਰ ਦੇਣਾ, ਮੇਰੀਆਂ ਮਜਬੂਰੀਆਂ ਇਹ ਬਣ ਗਈਆਂ।
ਅਬ ਤੁਸੀਂ ਤਾਂ ਮਗਰ ਸੀਗੇ ਮੰਨ ਲਾ। ਠੀਕ ਹੈ ਜੀ। ਆ ਬੰਦਾ ਤਾਂ ਸੀਗਾ ਬਾਹਰਲਾ ਟੂਰ।
ਹਾਂ, ਨੌ ਚੋਂ ਮੇਰੇ ਬੰਦੇ ਹੀ ਮਾਰਤਾ।
ਨੌ ਚ।
ਹੋਰ ਨੌ ਦੇ ਵਿੱਚ ਮੈਂ ਜਾਣਾ ਸੀ ਬਾਹਰ ਨੂੰ, ਤੇ ਇਹਦੇ ਨੇ ਬੰਦਾ ਮਾਰਦਾ, ਵਿੱਚੇ ਪਰਚੇ ਦੇ ਮੈਨੂੰ ਪਾਤਾ ਉਹਨਾਂ ਨੇ, ਅਗਲਿਆਂ ਨੇ
ਅੱਛਾ। ਠੀਕ ਆ ਠੀਕ ਆ। ਵਿੱਚ ਹੀ ਉਹ ਸਾਰਾ ਕੁਛ ਹੀ ਖਤਮ ਹੋ ਗਿਆ।
ਵਿੱਚੇ ਬਲੇਟਤਾ।
ਹੂੰ।
ਮੈਂ ਉਹ ਚੰਦ ਪੁਰਾਣੇ 'ਚ ਖੇਡਦਾ ਸੀ, ਸੰਤਾਂ ਦੀ ਮੈਂ ਪੈਰ ਪੂਰ ਫੜਦਾ ਸੀ ਵੀ ਯਾਰ ਮੈਨੂੰ ਕਿਤੇ ਬਿਲੇ ਲਾ ਦਿਓ।
ਠੀਕ ਹੈ ਜੀ। ਆਹੋ ਵੀ ਚਲੋ ਵੀ।
ਉਹ ਮਹਾਰਾਜੇ ਬੰਦੇ ਹੀ ਲਾ ਆਉਂਦੇ ਮੈਨੂੰ ਬਿਲੇ। ਇਹ ਗੱਲ ਤਾਂ ਕੋਈ ਖਾਸ ਨਹੀਂ ਸੀ, ਆਪਣਾ ਬਹੁਤ ਮੋਹ ਪਿਆਰ ਸੀ ਬਾਬਾ ਨਛੱਤਰ ਸਿੰਘ ਨਾਲ, ਆਪਣੇ ਘਰ ਵਾਲੀ ਗੱਲ ਸੀ ਯਾਰ ਉਹ ਬੰਦੇ ਨਾਲ ਤਾਂ।
ਹਾਂਜੀ ਹਾਂਜੀ ਹਾਂਜੀ। ਠੀਕ ਆ।
ਉਹ ਕਹਿੰਦੇ ਤੇਰੇ ਬੱਚੇ, ਮੈਂ ਕਿਹਾ ਨਾ ਹੀ ਤਾਂ ਮੇਰੇ ਬੱਚਿਆਂ ਬੁੱਚਿਆਂ ਨੂੰ ਬਾਹਰ ਲਾ ਦਿਓ, ਆਈ ਹੁੰਦਾ ਉਹ ਉਹਦੇ ਕੋਲੋਂ ਬਾਹਰੋਂ ਬੰਦੇ ਆਉਂਦੇ ਸੀ।
ਆਹੋ ਚਾ ਹੁੰਦਾ ਹੀ ਆ। ਹੂੰ, ਆ ਜਿਹੜੇ ਬੰਦੇ ਕੋਲੇ ਆਉਂਦੇ ਹੁਣ ਚਲੋ ਐਂ ਹੁੰਦਾ ਵੀ ਯਾਰ ਇੱਕ ਅੱਧੇ ਨੂੰ ਖਿੱਚ ਲਏ ਤੇ ਚੱਲ ਲੋਟ ਰਹਿੰਦਾ ਨਾ।
ਹਾਂ, ਉਹ ਗਰੀਬ ਜ਼ਿੰਦਗੀ ਆ, ਕੋਈ ਇੰਨੀ ਜਾਇਦਾਦ ਮੋਟੀ ਨਹੀਂ, ਥੋੜੇ ਵਾਹਣ ਹੈ ਤੇ ਹੈ ਖਸਤਾ ਹੀ ਸੀ ਉਹ।
ਹੂੰ। ਆਹੋ।
ਖਸਤਾ ਬੰਦਾ ਤੈਨੂੰ ਪਤਾ ਕਿ ਹੱਥ ਪਾਉਂਦਾ ਡਾਹਣੀਆਂ ਡੂਹਣੀਆਂ ਨੂੰ।
ਹਾਂ, ਇਹ ਤਾਂ ਹੈ।
ਜਿਹੜਾ ਬੈਲ ਆ ਬੰਦੇ ਦੇ ਨਾਲ ਹੀ ਜਾਂਦਾ।
ਇਹਦਾ ਨਾਲ ਹੀ ਜਾਂਦਾ, ਕਬੱਡੀ ਵਾਲਾ ਬੈਲ ਤਾਂ ਇਹਦਾ ਨਾਲ ਹੀ ਜਾਂਦਾ।
ਕੋਈ ਬੈਲ ਆ, ਕਬੂਤਰਬਾਜ਼ੀ ਆ, ਘੋੜੀਆਂ ਰੱਖਣ ਦਾ ਬੈਲ ਆ, ਕੋਈ ਵਪਾਰ ਹੈ, ਉਹ ਪਤਾ ਨਹੀਂ ਕਿੰਨਾ ਹਾਰ ਜਾਂਦਾ, ਉਹ ਇਹ ਜਾਂਦਾ ਨਹੀਂ
ਹੂੰ। ਉਹ ਤਾਂ ਬੰਦੇ ਦੇ ਨਾਲ ਹੀ ਜਾਂਦਾ ਬੈਲ ਤਾਂ ਫਿਰ ਹਨਾ।
ਕਈ ਵਾਰੀ। ਹਾਂ,
ਜਿਵੇਂ ਮੰਨ ਲਓ ਆਹ ਹੁਣ ਮੰਨ ਲਓ ਵਿੱਚ ਵਪਾਰੀ ਹੁੰਦੇ ਆ, ਜਿੱਦਾਂ ਉਹ ਖੁੰਡੀ ਤੇ ਹੋ ਜਾਂਦੇ ਆ, ਉਹ ਫੇਰ ਵੀ ਨਹੀਂ ਖਹਿੜਾ ਛੱਡਦੇ ਆ।
ਹੁਣ ਮੈਂ ਦੇਖਣ ਗਿਆ ਘਰਾਂ ਚੋਂ ਮੈਚ, ਉਹ ਮੈਨੂੰ ਜਿਹੜੇ ਬੰਦੇ ਖਾਲੀ ਖੇਡਦੇ ਸੀ ਮੈਂ ਪਿੱਟਦਾ ਸੀ ਵੀ ਖਾਲੀ ਖੇਡੀ ਜਾਂਦੇ ਆ, ਜਾਂ ਕਿਹੜਾ ਖਾਲੀ ਖੇਡਦਾ ਮੈਨੂੰ ਜਾਫੀਆਂ ਨੂੰ ਨਹੀਂ ਪਤਾ ਲੱਗਦਾ ਵੀ ਉਸਤਾਦਾਂ ਦੇ ਨਹੀਂ ਕਢਾਏ ਵੇ,
ਹਾਂ, ਪਤਾ ਲੱਗ ਜਾਂਦਾ।
ਵੀ ਆਹ ਚੀਜ਼ ਖਾਲੀ ਖੇਡਦੇ ਆ। ਠੀਕ ਆ, ਬਸ ਬਹੁਤ ਧੰਨਵਾਦ ਤੇਰਾ।
ਹੂੰ। ਧੰਨਵਾਦ ਜੀ ਬਹੁਤ ਬਹੁਤ।
ਹਾਂ।
ਤੇ ਅੱਜ ਆਪਣੇ ਬਹੁਤ ਬਹੁਤ ਧੰਨਵਾਦ ਆਪਣੇ ਕਬੱਡੀ ਦੇ ਮਹਾਰਥੀ ਬੁਗਲਾ ਜੀ, ਜਿਨ੍ਹਾਂ ਨੇ ਕਿ ਆਪਣੇ ਘਰੇ ਦਰਸ਼ਨ ਦਿੱਤੇ ਬਾਈ। ਤੇ ਅੱਜ ਵੀ ਬੁਗਲਾ ਜੀ ਆਪਣੇ ਕਬੱਡੀ ਖਿਡਾਰੀ ਗੁਰਜੰਟ ਨੂੰ ਮਿਲਣ ਆਏ ਸੀ, ਜੋ ਕਿ ਬਈ ਮੰਨ ਲਓ ਕਿ ਚਲੋ ਵੀ ਗਰੀਬੀ ਨਾਲ ਬਹੁਤ ਜ਼ਿਆਦਾ ਲੜ ਰਿਹਾ ਹੈ ਤੇ ਸਾਰੀ ਉਮਰ ਉਹ ਬੰਦੇ ਨੇ ਕਬੱਡੀ ਨੂੰ ਦੇਤੀ ਬਾਈ। ਤੇ ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਰ ਦੀ ਬਾਈ ਸਪੋਰਟ ਕਰੋ, ਵੀਰ ਬਹੁਤ ਜ਼ਿਆਦਾ ਮਿਹਨਤੀ ਹੈ। ਤੇ ਵੀਡੀਓ ਨੂੰ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਈ ਸਾਰਿਆਂ ਦਾ।